ਅਮਰਿਤਸਰ ਦੀ ਅਤੀ ਜਿਸ ਨੇ ਤਲਵਾਰबाजी ਤੇ ਮਾਰਸ਼ਲ ਆਰਟ ਦੇ ਵਿੱਚ ਕਈ ਕੌਮੀ ਅਵਾਰਡ ਹਾਸਲ ਕੀਤੇ ਨੇ ਪਰ ਉਸ ਦੀ ਦੀ ਸਰਕਾਰ ਨੇ ਪਾਣੀ ਫੜੀ ਹੈ ਤੇ ਹੁਣ ਏਤੀ ਰੇੜੀ ਲਗਾਉਣ ਨੂੰ ਮਜਬੂਰ ਹੋ ਗਈ ਹੈ ਦਰਅਸਲ ਅਸੀਂ ਗੱਲ ਕਰ ਰਹੇ ਹਾਂ ਪਰਨੀਤ ਕੌਰ ਦੀ ਪਿਤਾ ਉਸ ਨੂੰ ਤਲਵਾਰबाजी ਤੇ ਮਾਰਸ਼ਲ ਆਰਟ ਦੀ ਟ੍ਰੇਨਿੰਗ ਕਰਵਾਉਣ ਦੇ ਲਈ ਉਹਨਾਂ ਕਰਜ਼ਾ ਚੁੱਕਿਆ ਸੀ ਪਰ ਅੱਜ ਇਸਤੀ ਦੇ ਹਾਲ ਵੇਖ ਲਓ ਹੁਣ ਉਹ ਆਪਣੇ ਪਿਤਾ ਦੇ ਨਾਲ ਉਹ ਕਰਜ਼ਾ ਉਤਾਰਨ ਦੇ ਲਈ ਰੇੜੀ ਲਗਾਉਣ ਨੂੰ ਮਜਬੂਰ ਹੋ ਗਈ ਹੈ ਆਮ ਆਦਮੀ ਪਾਰਟੀ ਦੇ ਜੁਆਇੰਟ ਸੈਕਟਰੀ ਨਵਜੋਤ ਗਰੋਵਰ ਨੇ ਪਰਨੀਤ ਕੌਰ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਨੀਤ ਦੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਇਆ ਜਾਵੇਗਾ ਤਾਂ ਦੱਸਦੇ ਕਿ ਲੰਬੇ ਸਮੇਂ ਤੋਂ ਪੰਜਾਬ ਤੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਜਿਹੜੇ ਖਿਡਾਰੀ ਨੇ ਉਹਨਾਂ ਦੀਆਂ ਅਜਿਹੀਆਂ ਤਸਵੀਰਾਂ ਅਸੀਂ ਵੇਖ ਦਿਆ ਰਿਹਾ ਕੋਈ ਚਾਹ ਦੀ ਰੇੜੀ ਲਗਾ ਰਿਹਾ ਜਾਂ ਕੋਈ ਕੋਈ ਹੋਰ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਤੇ ਇਸੇ ਤਰੀਕੇ ਦੀ ਥੀ ਜਿਸ ਲਈ ਕਿ ਮਾਰਸ਼ਲ ਆਰਟਸ ਦੇ ਵਿੱਚ ਤੇ ਤਲਵਾਰ ਬਾਜ਼ੀ ਚ ਕੋਈ ਕੌਮੀ ਅਵਾਰਡ ਹਾਸਲ ਕੀਤੇ ਨੇ ਪਰ ਇਹ ਇਤਰਾਜ਼ ਦੀ ਵੇਖ ਲੋ ਕਿ ਇਹ ਕੁੜੀ ਹੁਣ ਆਪਣੇ ਪਿਤਾ ਦਿਨਾਂ ਰੇੜੀ ਲਗਾਉਣ ਨੂੰ ਮਜਬੂਰ ਹੈ ਸਰਕਾਰ ਉਹਨਾਂ ਨੂੰ 1 ਰੁਪਿਆ ਤੱਕ ਨਹੀਂ ਦੇ ਰਹੀ ਇੱਥੋਂ ਤੱਕ ਕਿ ਯੂਨੀਫਾਰਮ ਤੇ ਬੂਟ ਤੱਕ ਆਪਣੇ ਖਰਚੇ ਤੇ ਉਹ ਲੈਂਦੇ ਨੇ ਫਿਰ ਵੀ ਇਹਤੀ ਆਪਣਾ ਖਰਚਾ ਕਰਕੇ ਪੰਜਾਬ ਤੇ ਦੇਸ਼ ਤੇ ਸੂਬੇ ਦਾ ਨਾਂ ਰੌਸ਼ਨ ਕਰ ਰਹੀ ਹੈ ਪਰ ਇਸ ਨੂੰ ਇਸ ਦੇ ਬਦਲੇ ਸਰਕਾਰਾਂ ਦੇ ਵੱਲੋਂ ਕੋਈ ਵੀ ਮਦਦ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ ਪਿਤਾ ਨੇ ਕਰਜ਼ਾ ਚੁੱਕਿਆ ਸੀ ਤਾਂ ਹੁਣ ਉਹ ਕਰਜ਼ਾ ਤਾਰਨਾ ਹੈ ਜਿਸ ਦੇ ਲਈ ਵੇਖੋ ਆਤੀ ਆਪਣੇ ਪਿਤਾ ਦੇ ਨਾਲ ਹੁਣ ਰੇੜੀ ਲਗਾ ਰਹੀ ਹੈ ਹਨੀਪੜਾਂ ਕਿ ਨਾ ਬੋਲੋ ਪਨੀਰ ਸਰ ਜਿਹੜੀ ਫੋਰਸ ਤੇ ਰੱਖਦੇ ਹੋ ਗੇਮ ਦੇ ਕੀ ਉਚਾਕ ਨਹੀਂ ਜੱਟ ਬਣਾ ਰਹੇ ਹੋ ਸਰ ਮੈਂ ਫੈਂਸਿੰਗ ਦਾ ਸਬੰਧ ਮੇਰਾ ਫੈਂਸਿੰਗ ਨਾਲ ਹੀ ਤੁਰ ਤੋਂ ਸਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲਡ ਕੀਤੀ ਹੈਗੀ ਆ 2023 ਤੱਕ ਮੈਂ ਮੈਡਲਿਸਟ ਹੈਗੀ ਆ ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਡੇਢ ਸੀਗਾ ਕਿ ਕਦੀ ਏਵਰੀ ਡੇ ਮੇਰਾ ਨਾਮ ਆਉਂਦਾ ਸੀ ਏਵਰੀ ਇਅਰ ਨੈਸ਼ਨਲ ਦੇ ਵਿੱਚ ਪਰ ਜਾਇਆ ਨਹੀਂ ਸੀ ਜਾਂਦਾ ਪਿਆ ਤੇ ਅੱਜ ਸਰ ਮੇਰਾ ਸੁਪਨਾ ਸাকার ਹੋਇਆ ਏ ਸਰ ਨਵਜੋਤ ਸਿੰਘ ਗਰੋਵਰ ਮੇਰੇ ਕੋਲ ਆਏ ਆ ਮੈਨੂੰ ਬੜੀ ਖੁਸ਼ੀ ਹੈ ਕਿ ਆ ਮਾਨ ਸਨਮਾਨ ਕਰਕੇ ਗਏ ਹੈਗੇ ਆ ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋ ਆਏ ਉਹ ਪਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਅਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ ਜੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ ਹਾਂਜੀ ਸਰ ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ ਮੈਨੂੰ ਕੋਈ ਨਹੀਂ ਸੀ ਸੁਣਦਾ ਇੱਥੇ ਰੇੜੀ ਲਾਈ ਆ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਇਹ ਕਰਦੀ ਕਿ ਪਰਮਾਤਮਾ ਸਬੱਬ ਬ ਦਾ ਲਗਾਤਾਰ ਮੈਂ ਐਸੀ ਚੀਜ਼ਾਂ 'ਚ ਰਹਿਣਾ ਸੀ ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਂਣਾ ਬਣੀਆਂ ਸੀ ਅਰ ਫਿਰ ਕੀ ਭਾਈ ਸਰ ਜੀ ਮਾਨ ਸਨਮਾਨ ਦੇ ਗਏ ਨੇ ਕਿ ਆਸ਼ਾ ਸੁਵਾ ਕੇ ਦੀ ਸਰ ਉਹ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲੋਂ ਸ਼ਾਇਦ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਵਣਦਾ ਹੋਇਆ ਮਾਨ ਸਨਮਾਨ ਇਹਨਾਂ ਦਿੱਤੀ ਜਾਵੇ ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ ਜੇ ਮੈਨੂੰ ਮਾਰੇ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨੇ ਮਿਲਾਇਆ ਹੈਗਾ ਅੱਗੇ ਦੇ ਅੱਗੇ ਮਾਰੇ ਨੇ ਸਬਬ ਬਣਾਏ ਹੈਗੇ ਆ ਲੱਗਦਾ ਸੁਪਨਾ ਜਿਹੜਾ ਸੀ ਜਿਸ ਰੇਡੀਓ ਤੇ ਵੱਡਾ ਦਰਕਾਰ ਦਾ ਮੈਂ ਲੱਗਾ ਚਾਹ ਪੀ ਕੇ ਜਾਵਾਂਗਾ ਹਾਂ ਸਰ ਸੁਪਨਾ ਸੱਚ ਹੋ ਗਿਆ ਸੁਪਨਾ ਹੋਈ ਗਿਆ ਕਿ ਮੇਰਾ ਕੀ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਤੇ ਧੀਏ ਤੈਨੂੰ ਕੀ ਪਰੇਸ਼ਾਨੀ ਗਈ ਸੀ ਤੇ ਅੱਜ ਉਹ ਮੇਰਾ ਸੁਪਨਾ ਸাকার ਹੋਇਆ ਮੈਨੂੰ ਇੰਨੀ ਬੜੀ ਖੁਸ਼ੀ ਆ ਕਿਤਾ ਰਿਜ਼ਰਵ ਕੱਲ੍ਹ ਕਾ ਪੁੱਜੀ ਗਈਆਂ ਅੱਜ ਮਹਾਮਾਰੀ ਦੇਣੇ ਆ ਕੀ ਕਹਿਣਾ ਚਾਹੀਦਾ ਸਰ ਬੜੇ ਸੋੜੇ ਮਹਾਰਾਜ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਬੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਊਗਾ ਮੁੱਖ ਮੰਤਰੀ ਸਾਹਿਬ ਕੋ ਤੁਹਾਡੇ ਕੋਲਣਗੇ ਇੱਥੇ ਕਿ ਸੁਣਨ ਵਾਸਤੇ ਤੁਹਾਡੀਆਂ ਤੁਹਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀ ਤੇ ਮੈਨੂੰ ਇਹ ਮੈਨੂੰ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ ਤੇ ਸਭ ਤੋਂ ਮੈਂ ਬਾਰ-ਬਾਰ ਕਹਿੰਨੀਆ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ ਜਿਨ੍ਹਾਂ ਨੇ ਮੇਰਾ ਖਹਿੜਾ ਨਹੀਂ ਉਸ ਟਾਈਮ ਤੋਂ ਜਿਸ ਟਾਈਮ ਤੋਂ ਮੈਂ ਰੇੜੀ ਲਾਉਣੀ ਸੀ ਖਹਿੜਾ ਨੂੰ ਛੱਡਿਆਗਾ ਪੁੱਤ ਮੈਂ ਤੈਨੂੰ ਪਹਚਾ ਕੇ ਰਹਿਣਾ ਕਿਤੇ ਲੱਗੇ ਤੇ ਦੇਖਿਆ ਜਦੋਂ ਤੁਸੀਂ ਗੱਲ ਕਰੀ ਸੀ ਭਾਈ ਦਾ ਅੱਖਾਂ ਨਾਲ ਮੌਂਦੀਆਂ ਸੀ ਅੱਖਾਂ ਜੋ ਹਲੂ ਆ ਗਈਆਂ ਸਰ ਨਰਮਤਾ ਮੈਂ ਵੀਰੇ ਆਪੇ ਹੋਣਾ ਸੀ ਜਿਹਨੂੰ ਅਜ ਤੱਕ ਕੋਈ ਸੋਨ ਨਹੀਂ ਆਇਆ 1 2004 ਤੋਂ ਲਗਾਤਾਰ ਮੇਰੀ ਇਹ ਪਹਿਚਾਨ ਸੀ ਕਿ ਮੈਂ ਇੱਕ ਦਿਨ ਇੰਟਰਨੈਸ਼ਨਲ ਪਲੇਅਰ ਬਣੂੰਗੀ ਹੈਨਾ ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ ਨਾ ਪੜਾਈ ਜੋਗੇ ਰਹਾ ਨਾ ਕਮਾਈ ਜੋਗੇ ਰਹਾ ਨਾ ਇਤਰਾ ਹੈ ਹੁਣ ਵੀ ਮੇਰਾ ਇਹੋ ਹੀ ਗੱਲ ਲਾਈਫ ਦੇ ਵਿੱਚ ਕਿ ਮੈਂ ਖੇਡਣ ਤਾਂ ਜਾਵਾਂ ਜੋ ਮੇਰਾ ਸੁਪਨਾ ਹੈ ਮੈਂ ਅੱਜ ਵੀ ਗਰਾਊਂਡਾਂ 'ਚ ਡੇਢ ਮਹੀਨੇ ਦਾ ਭਾਵੇਂ ਮੇਰਾ ਨਾਮ ਆਵੇ ਜਾਂ ਨਾ ਆਵੇ ਪਰ ਮੈਂ ਡੇਢ ਮਹੀਨੇ ਬਾਅਦ ਮਹੀਨੇ ਬਾਅਦ ਫੇਰਾ ਮਾਰਦੀ ਆ ਉੱਥੇ ਵੀ ਮੇਰੀ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਕਿ ਪ੍ਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ ਮੈਂ ਆਉਣਾ ਚਾਹੁੰਨੀ ਆ ਜੀ ਲਾਗਾ ਹੁਣ ਠੀਕ ਹੈ ਜੀ ਮੱਖੋ ਦੀ ਪੰਜਾਬ ਦੀ ਹਾਂਜੀ ਠੀਕ ਨਾ ਹੋਏ ਮੈਨੂੰ ਬਲਾਉਣ ਖੋਦਦੇ ਨੇ ਤੇ ਕਹਿਣ ਕਿ ਹਾਂ ਬੱਚੇ ਤਾਂ ਖੇਡ ਸਕਦਾ ਕੋਈ ਗੱਲ ਨਹੀਂ ਮੈਂ ਨਵਜੋਤ ਗਰੋਵਰ ਹਾਂ ਜੀ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਆ ਆਮ ਆਦਮੀ ਯੂਥ ਦਾ ਤੇ ਨਾਲ ਮੈਂ ਏਜੀਆ ਦਾ ਸੈਕਟਰੀ ਵੀ ਆ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਬੱਚੀ ਦੀ ਈ ਜਿਹੜੀ ਗਲੇ 'ਚ ਨੇ ਮੈਡਲ ਪਾਏ ਆ ਨੇ ਮਤਲਬ ਇੰਨੇ ਕੋ ਸਰਟੀਫਿਕੇਟ ਆਦਿਕੋ ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇੜੀ ਲਾ ਰਹੀ ਆ ਚਾਹ ਦੀ ਤੇ ਅੱਜ ਉਹਦਕੋ ਆਏ ਆ ਤੇ ਮੈਂ ਦੇਖਿਆ ਬੱਚੀ ਦੇ ਅੱਖਾਂ 'ਚ ਅਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ سپورਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹਨਾ ਕੀ ਹੈ ਜਿਹੜਾ ਤੁਹਾਡੀ ਵੀਡੀਓ ਹੈ ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ ਮੁੱਖ ਮੰਤਰੀ ਸਾਹਿਬ ਦੇਖਣ ਕਿ ਬੱਚੇ ਜਿਹੜੇ ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡਾਪਟ ਕਰੇ ਸਰਕਾਰ ਉਹਦਾ ਧਿਆਨ ਰੱਖੇ ਉਹ ਕਹਿੰਦੀ ਕਿ ਮੈਂ ਜੇ ਕਿਧਰੇ ਜਾਣਾ ਹੁੰਦਾ ਤੇ ਮੈਨੂੰ ਕੋਈ 5-10 ਹਜ਼ਾਰ ਰੁਪਏ ਖਰਚਾ ਚਾਹੀਦਾ ਹੁੰਦਾ ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ ਤੇ ਜਾਨੀ ਆ ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਆ ਬੜੀ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਇਹਨੇ ਬ੍ਰਾਉਂਜ਼ 골ਡ ਹਰ ਮੈਡਲ ਜਿੱਤਿਆ ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡਾਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰੋਮੋਟ ਨਹੀਂ ਕਰਾਂਗੇ ਦੇਖੋ ਗੁਰੂ ਨਗਰੀ ਆ ਗੁਰੂ ਰਾਮਦਾਸ ਜੀ ਧਰਤੀ ਆ ਮਾਝਿਆ ਵਾਲਿਆਂ ਦਾ ਦਿਲ ਬਹੁਤ ਵੱਡਾ ਆਪਣੀ ਧੀ ਦੇਖੋ ਇੱਥੇ ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਆ ਰੋਜਗਾਰ ਲਾਇਆ ਪਿਆ ਉਹਨੂੰ ਸਗੋਂ ਮੈਂ ਦੇਖਿਆ ਕਿ ਸਾਡੇ ਵਾਲੇ ਦਵਾਲਿਆਂ ਨੂੰ ਪ੍ਰੋਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਆ ਜਿਹੜੀ ਆਪਣੀ ਮਿਹਨਤ ਕਰ ਰਹੀ ਆ ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਂਦੀ ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ ਤੁਹਾਡੇ ਪਾਸ ਚੀਫ ਹੈਲਥ ਆਫਸਰ ਨੂੰ ਵੀ ਮੈਂ ਕਹਤਾਂ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਂਦੀ ਹੈ ਜਿਵੇਂ ਮਿਸਬੀਹਵਰ ਕਰਦਾ ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹਵਰ ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ ਇਹ ਕਹਤਾਂ ਸੇਵਾ ਮੁਕਤੀ ਕਰ ਦਿੱਤਾ ਜਨਾਬ ਠੀਕ ਹੈ ਜੀ ਇੱਕ ਵਾਰੀ ਗੱਲ ਕਰਦੇ ਹਾਂ ਪੰਜਾਬ ਦੇ ਮਖੌਨ ਦੇ ਪਾਸੇ ਮਾਰ ਕਹਿੰਦੇ ਨੇ ਕਿ ਖਿਡਾਰੀਆਂ ਨੂੰ ਬਦਲਾਂ ਬਦਲਦਾ ਜਾਊਗਾ ਪਰ ਕੀ ਲੱਗਦਾ ਪੰਜਾਬ ਦੀ ਪੀੜ ਤਾਂ ਗੱਲ ਚ ਬੈਟਰ ਪਾ ਕੇ ਕਾ ਬਣਾ ਰਹੀ ਆ ਕਿੰਨੇ ਦਿਨ ਲੱਗਦਾ ਨਹੀਂ ਸਾਡੇ ਪਾਸੇ ਕਿ ਬਹੁਤੀ ਵਧੀਆ ਇੱਕ ਉਹ ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਆ ਅੱਜ ਤੁਹਾਡੇ ਰਾਹੀ ਦੇਖੋ ਅੱਜ ਚਲੋ ਸੀਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਪਾਈ ਆ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਪ ਮਿਹਨਤ ਕਰ ਰਹੀ ਹੈ ਕੋਈ ਨਸ਼ਿਆਂ ਵੱਲ ਨਹੀਂ ਗਈ ਮਿਹਨਤ ਕਰ ਰਹੀ ਹੈ ਆਪਣਾ ਰੋਜਗਾਰ ਕਮਾ ਰਹੀ ਹੈ ਤੇ ਜੇ ਸਾਡੀ ਧੀ ਕੋਈ ਉਹਦੇ 'ਚ 골ਡ ਮੈਡਲ ਨੈਸ਼ਨਲ ਪਲੇਅਰ ਗਈ ਆ ਉਹਨੂੰ ਆਪਾਂ ਬੜਾ ਜਿਹੜਾ ਮਾਨਸਿਕ ਤਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਜਾਂ ਉਹਨੂੰ ਆਪਾਂ ਬੂਸਟ ਜਾਂ ਉਹਨੂੰ ਆਪਾਂ ਕਿਸੇ ਲੈਵਲ ਤੇ ਅਡਾਪਟ ਕਰ ਸਕਦੇ ਉਹਨੂੰ ਕਰਨਾ ਚਾਹੀਦਾ ਮੈਂ ਵੀ ਸੀਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ ਚ ਲੈ ਕੇ ਆਵਾਂਗਾ ਇਸ ਚੀਜ਼ ਦਾ ਜੇ ਤੁਸੀਂ ਹਲਕਾ ਨੋ ਤੋਂ ਤੁਸੀਂ ਸਪੈਸ਼ਲ ਚੱਲ ਕੇ ਇੱਥੇ ਆਏ ਹੋ ਪਰ ਹਲਕੀ ਬਹਿਤ ਹੀ ਗੱਲ ਕਰੀਏ ਜਾਂ ਕੋਈ ਜਿਹੜੇ ਮੰਤਰੀ ਐ ਐਮਐਲਏ ਐ ਕਿਸੇ ਦਾ ਧਿਆਨ ਹੀ ਪਿਆ ਪਰ ਹੁਣ ਹਿਆਰ ਪੈ ਗਿਆ ਕੀ ਚੱਲ ਜਾਊਗਾ ਮੈਂ ਜਿਹੜੇ ਸਾਡੇ ਇੱਥੇ ਐਮਐਲਏ ਨੇ ਵੈਸਟ ਮੈਂ ਤੁਹਾਡੇ ਨਾਲ ਗਰੰਟੀ ਲੈਣਾ ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ ਜੀ ਇਹ ਬੀਟੀ ਸਾਡੀ ਵੈਸਟ ਦੀ ਹੈ ਜਾਂ ਟਾਰੀ ਦੀ ਹੈ ਤੇ ਆਪਣਾ ਮੈਂ ਜੇ ਟਾਰੀ ਵਾਲੇ ਐਮਐਲਏ ਨੂੰ ਰਿਕੁਐਸਟ ਕਰਨੀ ਪੈਗੀ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਮੇਰੇ ਅੰਕਲ ਨੇ ਮੇਰੀ ਫੈਮਿਲੀ ਨੇ ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ ਤੇ ਵੈਸਟ ਵਾਲਾ ਮੇਰਾ ਭਰਾ ਵਾ ਉਹਨਾਂ ਨੂੰ ਵੀ ਮੈਂ ਧਿਆਨ ਚ ਲਿਆ ਆਗੇ ਕਿਸੇ ਵੇਲੇ ਜੇ ਵੀ ਥੋੜੇ ਜਿਹਾ ਬਿਜ਼ੀ ਹੁੰਦੇ ਬਟ ਮੈਂ ਜਦੋਂ ਵੀ ਉਹਨਾਂ ਨਾਲ ਹੁਣੇ ਥੋੜੇ ਦਮ ਪਰ ਗੱਲ ਕਰਾਂਗਾ ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ ਸਰ ਠੀਕ ਆ ਇਹ ਪੁਲਿਸ ਫੌਜੀ ਕਰਦੀ ਸੀ ਕਿ ਹੁਣ ਕੋਈ ਸਾਡੇ ਕੋਲ ਆਪਣਾ ਕਾਰੋਬਾਰ ਚਲਦਾ ਇਹ ਮਦਦ ਦੀ ਲੋੜ ਹੈ ਲੋਕਾਂ ਸੱਜਣ ਅਸੀਂ ਵੀ ਬੜਾ ਮਦਦ ਕੀਤੀ ਗਈ ਬੱਚਾ ਪਰ ਹੁਣ ਸਾਥ ਗੜੇ ਹੋ ਗਏ ਤੁਹਾਡੇ ਬਾਰੇ ਥੋੜਾ ਜਿਹਾ ਨਹੀਂ ਦੇਖੋ ਮਤਲਬ ਮੇਨ ਗੱਲ ਕੀ ਹੈ ਇਹਨੂੰ ਚਲੋ ਅਸੀਂ ਕਹਿੰਨੇ ਆ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ ਲੋਕਾਂ ਦਾ ਦਿਲ ਬਹੁਤ ਵੱਡਾ ਹੁਣ ਅੱਗੇ ਵੱਧ ਕੇ ਆਣ ਜਿਹੜੇ ਦੇਖੋ ਨਾ ਸਾਡੀ ਇੱਕ ਧੀ ਹੈ ਅੰਮ੍ਰਿਤਸਰ ਦੀ ਧੀ ਹੈ ਮਿਹਨਤ ਕਰ ਰਹੀ ਹੈ ਉਹਨੂੰ ਜੋ ਬਣਦਾ ਮਾਨ ਸਮਾਨ ਸਹਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲਣ ਕੀ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰ ਹੀ ਮੇਰਾ ਪਰਿਵਾਰ ਬਣ ਗਿਆ ਜਿਹੜਾ ਸਾਰਿਆਂ ਨੇ ਜੋਰ ਲਾਤਾ ਕਿ ਮੈਨੂੰ ਇੱਕ ਅੱਛੇ ਮਕਾਮ ਤੇ ਲੈ ਕੇ ਜਾਣਾ ਕਿਤਾ ਦੇ ਦਵਾ ਚੱਕਾ ਵਾਕ ਕੰਦਾ ਪੂਰੀ ਜੀਆਂ ਵਾਕੇ ਲੱਗਦਾ ਵੀ ਇੱਕ ਫੋਨ ਵਾਲਾ ਕੰਮ ਤੁਹਾਡੇ ਲਈ ਕੀਤਾ ਗਿਆ ਕਿ ਧੀ ਨੂੰ ਜਿਹੜਾ ਇਤਰਾਜ ਵਸ਼ ਦਵਾਇਆ ਗਿਆ ਅਸੀਂ ਦੇਖਿਆ ਜਦੋਂ ਤੁਸੀਂ ਮਿਲ ਲਾਇਆ ਸੀ ਤੇ ਧੀ ਰੱਖਾਂ ਭਾਰਾ ਗਿਆ ਅੱਖਾਂ ਨਰਮ ਹੋ ਗਏ ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ ਜਿਵੇਂ ਸਾਡੀ ਭੈਣ ਆ ਮਿਲਿਆ ਉਹਦੇ ਅੱਖਾਂ ਚ ਅਥਰੂ ਸੀ ਗਲੇ ਚ ਮੈਡਲ ਸੀ ਹੱਥ ਚ ਸਰਟੀਫਿਕੇਟ ਸੀ ਉਚਾ ਇਕੱਲਾ ਹੀ ਕਰ ਰਹੀ ਹੈ ਵੀ ਨਹੀਂ ਕੋਈ ਨਾਲ ਥੱਲੇ ਹੈਲਪ ਕਰ ਰਿਹਾ ਆਪ ਕਰ ਰਹੀ ਹੈ ਆਪਣੇ ਲੈਵਲ ਤੇ ਮਿਹਨਤ ਕਰ ਰਹੀ ਹੈ ਚਲੋ ਅਸੀਂ ਪੂਰਾ ਫੁੱਲ ਸਪੋਰਟ ਕਰਾਂਗੇ ਜਿਹੜੀ ਸਰਕਾਰ ਵੱਲੋਂ ਬੰਦੀ ਜ਼ਿੰਮੇਵਾਰੀ ਸਾਡੀ ਲੱਗੀ ਹੈ ਅਸੀਂ ਇਹਨੂੰ ਕਿਸੇ ਨਾ ਕਿਸੇ ਮੁਕਾਮ ਤੇ ਕੋਸ਼ਿਸ਼ ਕਰਾਂਗੇ ਕਿ ਸੀਐਮ ਸਾਹਿਬ ਦੇ ਧਿਆਨ ਚ ਵੀ ਲਿਆਈਏ ਕਿਉਂਕਿ ਉਹ ਸਪੋਰਟਸ ਮਿਨਿਸਟਰ ਵੀ ਨੇ ਤੇ ਸਾਡੇ ਪੰਜਾਬ ਦੇ ਸਾਡੇ ਮੇਨ ਚੀਫ ਮਿਨਿਸਟਰ ਪੰਜਾਬ ਨੇ ਮੁੱਖ ਮੰਤਰੀ ਸਾਹਿਬ ਨੇ ਤੇ ਉਹ ਉਹਨਾਂ ਦਾ ਉਹਨਾਂ ਦੇ ਧਿਆਨ ਚ ਲਿਆਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਦਾ ਭਲਾ ਹੋਵੇ ਇਹਦਾ ਸੁਪਨਾ ਸੀ ਤੇ ਗੱਡੀਆਂ ਹਮੇਸ਼ਾ ਇਥੋਂ ਲੰਘਦੀਆਂ ਨੇ ਲਾਹੌਰ ਵੱਲੋਂ ਖਾਸ ਕਰਕੇ ਚਾਹੇ ਮੁਖਮਤੀ ਸਾਹਿਬ ਹੋਣ ਜਾਂ ਕੈਪਟਨ ਮਫੀਮ بڑے بڑے ਵੱਡੇ ਲੰਘਦੇ ਨੇ ਉਹਨੇ ਹੂਟਰ ਮਾ ਕੇ ਗੱਡੀਆਂ ਸੰਧੀ ਲੰਘ ਜਾਂਦੀਆਂ ਅੱਜ ਤੱਕ ਕੋਈ ਨਹੀਂ ਆ ਪਰ ਤੁਹਾਡੀ ਪਹਿਲੀ ਰਿਹੜੀ ਤੁਹਾਡਾ ਕਾਫਲਾ ਜਿੱਥੇ ਖਲਾਰ ਕੇ ਪੈਸੇ ਦੁੱਖ ਸੋਨੇ ਨੇ ਪੈਸੇ ਦਾ ਵੀ ਜੀਰਿਓ ਤੁਸੀਂ ਦੇਖੋ ਅੱਜ ਤੋਂ ਬਾਅਦ ਅੱਜ ਦੀ ਆ ਵੀਡੀਓ ਤੋਂ ਬਾਅਦ ਆਸ ਕਰਦਾ ਕਿ ਹਰ ਅੰਮ੍ਰਿਤਸਰੀ ਇੱਥੇ ਖਲੋ ਕੇ ਜਾਵੇ ਹਰ ਆਪਣਾ ਪੋਲੀਟੀਕਲ ਪਾਰਟੀ ਦਾ ਬੰਦਾ ਆ ਸਾਡੀ ਭੈਣ ਨੂੰ ਅਸ਼ੀਰਵਾਦ ਦੇ ਕੇ ਜਾਵੇ ਪਿਆਰ ਕਰਕੇ ਜਾਵੇ ਕਿ ਸਾਰੀ ਆਮ ਆਦਮੀ ਪਾਰਟੀ ਜਿਹੜੀ ਆ ਬੇਟੀ ਦੇ ਨਾਲ